ਕਿਸਾਨਾਂ ਉੱਪਰ ਫਿਰ ਪਈ ਮੌਸਮ ਦੀ ਮਾਰ,ਕਈ ਏਕੜ ਫਸਲ ਹੋਈ ਖਰਾਬ, ਕਿਸਾਨਾਂ ਨੇ ਦੱਸਿਆ ਆਪਣਾ ਦੁੱਖ। ਸੋਮਵਾਰ ਸ਼ਾਮ ਨੂੰ ਜ਼ਿਲ੍ਹੇ ਗੁਰਦਾਸਪੁਰ ਦੇ ਬਟਾਲਾ ਦੇ ਨਾਲ ਲੱਗਦੇ ਇਲਾਕੇ ਵਿੱਚ ਤੇਜ਼ ਹਵਾਵਾਂ ਤੋਂ ਬਾਅਦ ਪਈ ਗੜੇਮਾਰੀ ਅਤੇ ਮੀਂਹ ਦੇ ਚੱਲਦਿਆਂ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਸੰਬੰਧੀ ਕਿਸਾਨਾਂ ਨੇ ਕਿਹਾ ਕਿ ਕਿਸਾਨੀ ਪਹਿਲਾਂ ਹੀ ਘਾਟੇ 'ਚ ਚੱਲ ਰਹੀ ਹੈ ਅਤੇ ਉਹਨਾਂ ਨੂੰ ਫਿਰ ਕੁਦਰਤੀ ਮਾਰ ਪੈ ਗਈ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਪਿਛਲੇ ਖਰਾਬੇ ਦੇ ਪੈਸੇ ਨਹੀਂ ਮਿਲੇ ਤੇ ਹੁਣ ਉਹਨਾਂ ਨੂੰ ਸਰਕਾਰ ਤੋਂ ਕੀ ਆਸ ਹੈ, ਲੀਡਰ ਵੋਟਾਂ ਲੈਣ ਆਉਂਦੇ ਨੇ ਫਿਰ ਕੋਈ ਨਹੀਂ ਪੁੱਛਦਾ। ਇਸ ਸੰਬੰਧੀ ਮੌਕੇ ਦਾ ਜਾਇਜ਼ਾ ਅਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਕਿਸਾਨਾਂ ਨੇ ਆਪਣਾ ਦੁੱਖੜਾ ਸੁਣਾਇਆ। G B C UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਹਰਪਾਲ ਸਿੰਘ ਨਾਮ ਆ ਜੀ, ਪਿੰਡ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਜੀ ਇਹ ਕੱਲ੍ਹ ਰਾਤ ਕੁਝ ਸ਼ਾਮ ਕੇ ਟਾਈਮ ਛੇ ਪੰਜ ਛੇ ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ, ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਹੋ ਗਿਆ ਜੀ।
ਕਿੰਨੀ ਕੁ ਫਸਲ ਖਰਾਬ ਹੋ ਚੁੱਕੀ, ਕਿੰਨੇ ਪਰਸੈਂਟ ਖਰਾਬ ਹੋ ਚੁੱਕੀ?
ਇਹ ਜੀ ਪੂਰੀ ਸੌ ਪਰਸੈਂਟ ਹੀ ਫੜ ਕੇ ਚੱਲੋ ਜੀ, ਕਿਉਂਕਿ ਅਜੇ ਤੱਕ ਦਸ ਦਿਨ ਲੱਗ ਜਾਣੇ, ਦਸਾਂ ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ।
ਜੇ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ 'ਚ ਕਿੰਨੀ ਕੁ ਫਸਲ ਹੈ?
ਕਿੰਨੀ ਕੁ ਏਕੜ ਫਸਲ ਖਰਾਬ ਹੋਈ ਹੈ?
ਲਾ ਕੇ ਸੱਠ ਸੱਤਰ ਪਰਸੈਂਟ ਹੈਗੀ ਹੈ ਜੀ, ਸੱਤਰ।
ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀਆਂ 'ਚ ਪਹੁੰਚ ਜਾਣੀ ਸੀਗੀ?
ਇਹ ਤਾਂ ਬਈ ਚਾਰ ਪੰਜ ਦਿਨ ਦਾ ਕੰਮ ਹੀ ਹੋਰ, ਉਹ ਪੰਜ ਪੰਜ ਦਸ ਦਿਨ ਲੱਗ ਜਾਂਦੇ, ਇਸ ਤੋਂ ਉੱਪਰ ਤਾਂ ਨਹੀਂ, ਦਸ ਦਿਨ 'ਚ ਤਾਂ ਪੂਰਾ ਸਾਂਭ ਜਾਣਾ ਹੈ। ਬਸ ਉਹਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹੀ। ਹਾਂਜੀ,
ਇਸ ਮੀਂਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਅ, ਫਸਲ ਜਿਹੜੀ ਇਫੈਕਟ ਪਿਆ ਜੀ?
ਇਫੈਕਟ ਪਿਆ।
ਇਹ ਹੁਣ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ, ਆਪਾਂ ਤਾਂ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ। ਹੁਣ ਰਾਤੋਂ ਰਾਤ ਆਪਾਂ ਕੁਝ ਜ਼ਿਆਦਾ ਹੈ ਹੀ ਨਹੀਂ ਹੈ।
ਜਿੱਦਾਂ ਜਾਂ ਕੋਈ ਕਈ ਵਾਰੀ ਅਗੇਤੀਆਂ ਕਣਕਾਂ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ 'ਚ, ਅ, ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਇਫੈਕਟ ਪਿਆ ਜਾਂ ਸਾਰੀਆਂ ਹੀ?
ਨਹੀਂ, ਇਹਦੇ ਬਾਰੇ ਜੇ ਸਾਨੂੰ ਕੋਈ ਨੌਲੇਜ ਨਹੀਂ, ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਹੈਗੀ ਹੈ ਇੰਨਾ ਕੁ ਵੀ ਸਾਡੇ ਇਲਾਕਾ ਇਹ ਆ, ਇਹਦੇ ਵਿੱਚ ਹੀ ਜਾਣਾ।
ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਦਾਣੇ?
ਇਹ ਸਾਡੇ ਅੱਸੀ ਪਰਸੈਂਟ ਤੁਹਾਨੂੰ ਦੱਸਿਆ, ਪੂਰਾ ਸੌ ਹੀ ਹੈ, ਲੇਕਿਨ ਚਲੋ ਫਿਰ ਮੰਨ ਲੈਂਦੇ ਅੱਸੀ ਆ, ਜੋ ਵੀ ਅਜੇ ਬਚ ਰਿਹਾ ਕੋਈ ਨਹੀਂ, ਹੁਣ ਫਿਰ ਹਨੇਰੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ।
ਇਹ ਇਹ ਜਿਹੜੀ ਫਸਲ ਵਾ ਹੁਣ ਜਦੋਂ ਕੰਬਾਈਨਾਂ ਲੱਗਣੀਆਂ ਤੂੜੀ ਨਿਕਲੇ ਨਿਕਲੇਗੀ ਨਹੀਂ?
ਨਹੀਂ ਜੀ, ਤੂੜੀ ਇਹਦੇ ਚੋਂ ਕੀ ਨਿਕਲਣੀ, ਤੂੜੀ ਵਾਲਾ ਤਾਂ ਕੰਮ ਇਹ ਦਾਣੇ ਦਾ ਨਹੀਂ ਸਾਨੂੰ ਆਸ ਹੈ ਕਿ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਇਸ ਤੋਂ ਕੋਈ ਆਸ ਨਹੀਂ।
ਕੀ ਕੀ ਉਮੀਦ ਹੈਗੀ ਸਰਕਾਰ ਤੋਂ?
ਸਰਕਾਰ ਤੋਂ ਉਮੀਦ ਹੁਣ ਦੇਖੋ ਜੀ, ਆਪਾਂ ਤਾਂ ਤੁਹਾਡੇ ਅੱਗੇ ਤੁਸੀਂ ਬਹੁਤ ਤੁਹਾਡੀ ਮਿਹਰਬਾਨੀ ਹੈ ਜਦੋਂ ਤੁਸੀਂ ਆ ਕੇ ਤੇ ਗਾੜੀ ਤੋਂ ਸਰਕਾਰ ਕੀ ਕਰਦੀ ਹੈ। ਹੁਣ ਵਾਅਦੇ ਤਾਂ ਬਹੁਤ ਕੀਤੇ ਆ ਤੇ ਜੇ ਹੁਣ ਪੂਰੇ ਕਰੇਗੀ ਤਾਂ ਹੀ ਹੈ ਨਾ ਕੁਝ ਜੀ, ਹੁਣ ਗੱਲਾਂ ਨਾਲ ਤਾਂ ਬਣਦਾ ਨਹੀਂ ਹੈ ਨਹੀਂ ਕੰਮ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਆ, ਪਿੰਡ ਮੇਰਾ ਨੌਸ਼ਹਿਰਾ ਮੱਝਾ ਸਿੰਘ ਆ, ਡਿਸਟ੍ਰਿਕਟ ਗੁਰਦਾਸਪੁਰ ਆ। ਤੇ ਪੱਕੀ ਫਸਲ ਹੀ ਤੇ ਰਾਤ ਦੀ ਆ ਵੇਖਿਆ ਹੀ ਆ ਤੁਸੀਂ, ਸੱਤਰ ਪਰਸੈਂਟ ਨੁਕਸਾਨ ਹੋ ਗਿਆ ਵਾ। ਪਰ ਅਜੇ ਨੁਕਸਾਨ ਜਿੰਨਾ ਚਿਰ ਵੱਢਦੇ ਨਹੀਂ ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ, ਹੋ ਸਕਦਾ ਸੌ ਪਰਸੈਂਟ ਹੀ ਹੋ ਜੇ। ਕੋਈ ਫਸਲ ਡਿੱਗ ਪਈ ਆ, ਮੀਂਹ ਆ ਗਏ, ਗਲੇ ਆ ਗਏ, ਕੋਈ ਗਲਿਆਂ ਨੇ ਨੁਕਸਾਨ ਕਰਦਾ, ਸਿੱਟੇ ਤੋੜਤੇ ਆ। ਤੇ ਫਸਲ ਅਜੇ ਥੋੜ੍ਹੀ ਕੱਚੀ ਕੱਚੀ ਕਰਕੇ ਇਹ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾੜਾ ਕਰਨ ਡਿਆ ਵਾ, ਪਰ ਦਸ ਦਿਨ ਨਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਸਾਂਭੀਆਂ ਜਾਣੀਆਂ ਸੀ। ਤੇ ਮੀਂਹ ਦੇ ਕਰਕੇ ਸਾਡਾ ਕਾਫੀ ਸੱਤਰ ਕੁ ਪਰਸੈਂਟ ਨੁਕਸਾਨ ਹੋ ਗਿਆ।
ਕਿੰਨੀ ਪੈਲੀ ਠੇਕੇ ਤੇ ਲਈ ਸੀ, ਕਿੰਨੇ ਠੇਕੇ ਤੇ ਲਈ?
ਮੇਰੇ ਕੋਲ ਪੰਜਾਹ ਕਿੱਲੇ ਠੇਕੇ ਤੇ ਹੈਗੇ ਜੀ ਪਹਿਲੇ।
ਕਿੰਨਾ ਠੇਕਾ ਜੀ?
ਇਹ ਠੇਕਾ ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਵਿੱਚ।
ਲੱਗਦਾ ਵੀ ਹੁਣ ਭਰਪਾਈ ਹੋ ਪਾਏਗੀ?
ਨਹੀਂ ਨਹੀਂ, ਭਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਵੀ ਆ, ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ, ਫਿਰ ਥੱਲੇ ਵੀ ਰਹਿਣਾ ਵਾ, ਫਿਰ ਤੂੜੀ ਤੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ, ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ, ਜਿੰਨਾ ਚਿਰ ਵੱਢਦੇ ਨਹੀਂ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਕਿ ਪੂਰੇ ਹੋ ਜਾਣ। ਚਲੋ ਖਰਚਾ ਵੀ ਵਾਹਵਾ ਹੁੰਦਾ ਕਿ ਆੜ੍ਹਤੀਆਂ ਕੋਲ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਕੀ ਮੰਗ ਹੈ ਜੀ?
ਕੀ ਮੰਗ ਹੈ ਸਰਕਾਰ?
ਮੰਗ ਸਰਕਾਰ ਕੋਲ ਇਹੋ ਹੀ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਸੀ ਕਾਫੀ, ਗਰਦੌਰੀਆਂ ਵੀ ਕੀਤੀਆਂ, ਸਰਕਾਰਾਂ ਆਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਤੇ ਅਸੀਂ ਤੇ ਕਹਿੰਦੇ ਹਾਂ ਕਿ ਗਰ- ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ, ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ, ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ, ਕਿਉਂਕਿ ਪਿਛਲੇ ਨਹੀਂ ਸਾਨੂੰ ਮਿਲੇ। ਪਿਛਲੇ ਵਾਰੀ ਬਹੁਤ ਆਏ, ਅਫਸਰ ਵੀ ਆਏ, ਗਰਦੌਰੀਆਂ ਵੀ ਹੋਈਆਂ, ਪਰ ਪੈਸਾ ਕੋਈ ਨਹੀਂ ਮਿਲਿਆ ਸਾਨੂੰ।
ਜੀ ਨਾਮ ਮੇਰਾ ਲਖਵਿੰਦਰ ਸਿੰਘ, ਪਿੰਡ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ। ਤੇ ਨੁਕਸਾਨ ਜਿਹੜਾ ਜੀ ਦੇਖੋ ਸੱਤਰ ਤੋਂ ਪਝੱਤਰ ਪਰਸੈਂਟ ਦੇ ਵਿੱਚ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਕਣਕਾਂ ਡਿੱਗ ਗਈਆਂ, ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ, ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ, ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਏ ਆ, ਕਣਕਾਂ ਡਿੱਗ ਗਈਆਂ ਨੇ। ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ ਸੱਤ ਅੱਠ ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹਜੇ ਹੈ ਨਹੀਂ ਆ, ਕਿਉਂਕਿ ਪੈ- ਜਿਹੜੀ ਆ ਫਸਲ ਜਿਹੜੀ ਆ ਪੈਲੀ 'ਚ ਖਲੋਤੀ ਆ ਜੀ। ਪੈਲੀ 'ਚ ਮਤਲਬ ਵਿਛਕੀ ਆ ਇੱਕ ਹਿਸਾਬ ਨਾਲ, ਸੁਹਾਗੇ ਲੱਗੇ ਆ, ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ। ਤੇ ਹੁਣ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ, ਗਰ- ਗਰਦੌਰੀਆਂ ਕਰਾ ਲਈਆਂ ਉਹਨਾਂ ਨੇ। ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ, ਉਹਨਾਂ ਮੁਆਵਜ਼ਾ ਦਿੱਤਾ ਜਾਵੇ।
ਤੁਹਾਡੀ ਕਿੰਨੇ ਏਕੜ ਫਸਲ ਹੈਗੀ?
ਜੀ ਮੇਰੀ ਪੰਜਾਹ ਕਿੱਲੇ ਆ ਜੀ।
ਤੇ ਕਿੰਨਾ ਨੁਕਸਾਨ ਹੋਇਆ ਸਾਰਾ ਸਾਰਾ?
ਨੁਕ- ਨੁਕਸਾਨ ਲਾ ਲਓ ਵੀ ਸੱਤਰ ਪਰਸੈਂਟ ਨੁਕਸਾਨ ਹੋ ਗਿਆ ਜੀ।